ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਨੁਰਾਧਾ ਜੰਜੂਆ HEAD MASTERS SALON ਤੋਂ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਫੈਸਟੀਵਲ ਸੀਜ਼ਨ ਆ ਗਿਆ ਹੈ, ਰਕਸ਼ਾ ਬੰਧਨ ਦਾ ਤਿਉਹਾਰ ਆ ਗਿਆ ਹੈ। ਬਹੁਤ ਸਾਰੇ ਅਸੀਂ ਵਾਊਚਰਸ, ਕੂਪਨਸ ਕੱਢੇ ਹੋਏ ਨੇ, ਜਿਹਦੇ ਵਿੱਚ ਤੁਸੀਂ ਆਪਣੇ ਬ੍ਰਦਰ ਸਿਸਟਰ ਨੂੰ ਕੂਪਨਸ ਦੇ ਸਕਦੇ ਹੋ, ਠੀਕ ਹੈ। ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਆਫਰਸ ਨੇ, ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਆਪਣੇ ਅਕੋਰਡਿੰਗਲੀ। ਇਹ ਜਿਹੜੇ ਜਿਹੜੇ ਕੂਪਨਸ ਅਸੀਂ ਰਕਸ਼ਾ ਬੰਧਨ ਦੇ ਦੇ ਰਹੇ ਹੈਗੇ ਆ, ਇਹ ਅਕਤੂਬਰ ਦੇ ਮੰਥ ਤੱਕ ਵੈਲਿਡ ਹੈਗੇ। ਜੇ ਤੁਸੀਂ ਅੱਜ ਵੀ ਸਾਡੇ ਕੋਲ ਕੋਈ ਕੂਪਨ ਲੈਂਦੇ ਹੋ ਰਕਸ਼ਾ ਬੰਧਨ ਤੇ, ਤੇ ਤੁਸੀਂ ਅਕਤੂਬਰ ਤੱਕ ਇਹਦੀ ਸਰਵਿਸਿਜ਼ ਜਿਹੜੀ ਆ ਉਹ ਅਵੇਲ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ ਔਰ ਇਸ ਤਰ੍ਹਾਂ ਗੁਰਦਾਸਪੁਰ ਵਿੱਚ ਤੀਜ ਦਾ ਇਵੈਂਟ ਵੀ ਹੈਗਾ ਹੈ ਔਰ ਬਹੁਤ ਸਾਰੇ ਮੇਕਅਪ ਚੱਲ ਰਹੇ ਨੇ ਇਸ ਦੇ ਰਿਗਾਰਡਿੰਗ ਔਰ ਬਹੁਤ ਸਾਰੇ ਕਲਾਇੰਟ ਆਏ ਹੋਏ, ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਸੈਲੂਨ 'ਚ। ਔਰ ਨੋ ਡਾਊਟ ਆਉਣ ਵਾਲੇ ਟਾਈਮ 'ਚ ਵੀ ਜਿਵੇਂ ਕਿ ਬ੍ਰਾਈਡਲ ਸੀਜ਼ਨ ਆਉਣਾ ਹੈਗਾ ਆ, 50% ਆਫ ਚੱਲ ਰਿਹਾ ਔਰ ਤੁਸੀਂ ਆਣ ਕੇ ਇੱਥੇ ਆਪਣੀਆਂ ਬ੍ਰਾਈਡਲ ਬੁਕਿੰਗਸ ਵੀ ਕਰਾ ਸਕਦੇ ਹੋ, ਪ੍ਰੀ ਬ੍ਰਾਈਡਲ ਵੀ ਲੈ ਸਕਦੇ ਹੋ, ਐਜ਼ ਵੈਲ ਕਿ ਜੇ ਕਿਸੇ ਗਰੂਮ ਨੇ ਵੀ ਰੈਡੀ ਹੋਣਾ ਹੈ ਤਾਂ ਉਹ ਵੀ ਫੈਸਿਲਿਟੀ ਅਵੇਲੇਬਲ ਹੈਗੀ ਹੈ। Thank you.
Headmaster best salon ਹੈ ਇਹਦਾ ਗੁਰਦਾਸਪੁਰ। ਬਹੁਤ ਸੋਹਣਾ ਮੇਕਅਪ ਆ ਇਹਨਾਂ ਦੇ, ਪ੍ਰੋਡਕਟਸ ਬਹੁਤ ਵਧੀਆ ਨੇ, ਕੋਈ ਫੇਕਨੈਸ ਨਹੀਂ ਆ। ਜੋ ਵੀ ਚੀਜ਼ ਯੂਜ਼ ਕਰਦੇ ਆ ਅਸਲੀ ਆ। ਇਸ ਕਰਕੇ ਇੱਕ ਟਰਸਟ ਬਣਿਆ, ਜਿਹਦੇ ਕਰਕੇ ਆਪਾਂ ਹਰ ਫੈਸਟੀਵਲ 'ਤੇ, ਹਰ ਫੰਕਸ਼ਨ 'ਤੇ ਆਪਾਂ ਇੱਥੇ ਆਉਂਦੇ ਹਾਂ, ਇੱਥੋਂ ਆ ਕੇ ਰੈਡੀ ਹੁੰਦੇ ਹਾਂ। ਤੁਸੀਂ ਜਿੱਦਾਂ ਦੀ ਲੁੱਕ ਲੈਣੀ ਚਾਹੁੰਦੇ ਹੋ, ਸਿੰਪਲ, ਮਾਡਰਨ, ਕੋਈ ਵੀ ਲੁੱਕ ਲੈਣੀ ਚਾਹੁੰਦੇ ਹੋ, ਹਰ ਤਰ੍ਹਾਂ ਦੀ ਇੱਥੇ ਅਵੇਲੇਬਲ ਆ ਫੈਸਿਲਿਟੀ।
ਵਧੀਆ ਮੇਕਅਪ ਹੋਣਾ।
ਜ਼ਰੂਰ, ਫੈਸਟੀਵਲ ਚੱਲ ਰਹੇ ਨੇ, ਜਿੱਦਾਂ ਹੁਣ ਤੀਆਂ ਦਾ ਫੰਕਸ਼ਨ ਆ। ਪੰਜਾਬ ਵਿੱਚ ਤੀਆਂ ਬੜੇ ਧੂਮ-ਧਾਮ ਨਾਲ ਮਨਾਈਆਂ ਜਾਂਦੀਆਂ ਨੇ। ਪਹਿਲਾਂ ਲੋਕ ਪਿੰਡਾਂ 'ਚ ਸੀਗੇ, ਜਿੱਦਾਂ ਹੁਣ ਸ਼ਹਿਰਾਂ 'ਚ ਆਪਾਂ ਆ ਗਏ ਹਾਂ, ਤਾਂ ਹਰ ਲੇਡੀ ਨੂੰ ਘਰੋਂ ਨਿਕਲ ਕੇ ਆਪਣੇ ਆਪ ਲਈ ਇੱਕ ਦਿਨ ਸਜਣਾ ਚਾਹੀਦਾ ਆ, ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਆ, because ਜ਼ਿੰਦਗੀ ਇੱਕੋ ਵਾਰੀ ਮਿਲਦੀ ਆ। ਸੋ ਚੰਗੀ ਜਗ੍ਹਾ ਆਓ, ਚੰਗੇ ਪ੍ਰੋਡਕਟਸ ਲਾਓ ਐਂਡ ਵਧੀਆ ਮੇਕਅਪ ਕਰਵਾਓ, ਮੈਂ ਤਾਂ ਇਹੀ ਕਹਾਂਗੀ। Thank you.
Sir, ਬਹੁਤ ਵਧੀਆ, ਫੁੱਲੀ ਸੈਟਿਸਫਾਈਡ ਹਾਂ ਮੈਂ। ਅਕਸਰ ਇਹਨਾਂ ਤੋਂ ਮੇਕਅਪ ਕਰਾਉਂਦੇ ਰਹੀਦਾ, ਬਹੁਤ ਅੱਛਾ ਮੇਕਅਪ ਕਰਦੇ ਆ, ਹਮੇਸ਼ਾ ਸੈਟਿਸਫਾਈਡ ਹੋ ਕੇ ਹੀ ਜਾਈਦਾ ਆ।
ਮੈਡਮ, ਜਿਵੇਂ ਤੀਜ ਦਾ ਫੈਸਟੀਵਲ ਚੱਲ ਰਿਹਾ ਹੈ, ਉਸ ਵਾਸਤੇ ਤੁਸੀਂ ਤਿਆਰ ਹੋਏ?
Yes sir.
Festival ਨੂੰ ਕਿਵੇਂ ਇੰਜੋਏ ਕਰ ਰਹੇ ਹੋ?
ਸਰ, ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਅੱਜ ਗੋਲਡਨ ਪਾਮ ਵਿੱਚ ਅਸੀਂ ਆਰਗੇਨਾਈਜ਼ ਕੀਤਾ ਹੋਇਆ ਹੈ ਤੀਆਂ ਦਾ ਤਿਉਹਾਰ, ਤੇ ਹੁੰਮ ਹੁਮਾ ਕੇ ਨੀਅਰ ਅਬਾਊਟ 50-60 ਲੇਡੀਜ਼ ਅਸੀਂ ਉੱਥੇ ਪਹੁੰਚ ਰਹੇ ਹਾਂ। ਖੂਬ ਹੱਲਾ ਗੁੱਲਾ ਹੋਏਗਾ, ਖੂਬ ਇੰਜੋਏ ਕਰਾਂਗੇ। That's it.
ਤੇ ਗੁਰਦਾਸਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਤੁਸੀਂ ਪੰਜਾਬੀ ਮਾਡਲ ਦੇ ਵਿੱਚ ਤਿਆਰ ਹੋਏ ਹੋ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤਿਆਰ ਹੋਣਾ ਚਾਹੁੰਦੇ ਹੋ?
ਦੇਖੋ ਜੀ, ਇਹਨਾਂ ਕੋਲ ਹਰ ਤਰ੍ਹਾਂ ਦੀ ਵੈਸਟਰਨ, ਇੰਡੀਅਨ, ਹਰ ਤਰ੍ਹਾਂ ਦੀ ਲੁੱਕ ਹੈ। ਜਿਸ ਤਰ੍ਹਾਂ ਦੀ ਤੁਸੀਂ ਚਾਹੁੰਦੇ ਹੋ, ਇਹ ਦੇ ਦਿੰਦੇ ਆ। ਜਿਸ ਤਰ੍ਹਾਂ ਦਾ ਤੁਹਾਨੂੰ ਤੁਹਾਡੇ ਡਰੈਸ ਦੇ ਅਕੋਰਡਿੰਗ ਤੁਸੀਂ ਮੇਕਅਪ ਚਾਹੁੰਦੇ ਹੋ, ਉਹ ਇਹਨਾਂ ਕੋਲ ਅਵੇਲੇਬਲ ਆ। ਔਰ ਮੈਂ ਰਿਕਮੈਂਡ ਕਰਾਂਗੀ ਸਭ ਲੇਡੀਜ਼ ਨੂੰ, ਗੁਰਦਾਸਪੁਰ ਦਿਆਂ ਨੂੰ, ਕਿ if you want to look bomb, come here and enjoy their services. Thank you.